ਸਤਿ ਸ਼੍ਰੀ ਅਕਾਲ ਜੀ, ਸਟੱਡੀ ਵਿਦ ਮਨਰਾਜ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ MA Punjabi semester ਦੂਜਾ, ਪਰਚਾ ਸੱਤਵਾਂ, ਆਪਸ਼ਨ ਪਹਿਲਾ, ਮੱਧਕਾਲੀ ਪੰਜਾਬੀ ਕਾਵਿ ਭਾਗ ਦੂਸਰੇ ਬਾਰੇ। ਐਂਡ ਨਾਲ ਦੀ ਨਾਲ ਮੈਂ ਤੁਹਾਨੂੰ ਵੀ ਦੱਸਣੀ ਆ ਕਿ ਤੁਸੀਂ ਕੁਝ ਕੁ ਸਿਲੇਬਸ ਸਕਿਪ ਕਰਕੇ ਕਿਵੇਂ ਵਧੀਆ ਮਾਰਕਸ ਲੈ ਸਕਦੇ ਹੋ। ਸੋ ਸਭ ਤੋਂ ਪਹਿਲਾਂ ਆਪਾਂ ਇਹਦਾ ਸਿਲੇਬਸ ਦੇਖ ਲੈਂਦੇ ਹਾਂ। ਇਹਦਾ ਸਿਲੇਬਸ ਹੈਗਾ ਆ ਸਾਡੇ ਕੋਲ ਜੋ ਦੋ ਕੁਐਸਚਨਸ ਆਣੇ ਆ, ਜਿਹੜੇ ਕਿ 15 ਮਾਰਕਸ ਦਾ ਇੱਕ ਕਰਨਾ ਹੁੰਦਾ ਆ, ਆਪਸ਼ਨ ਆਉਂਦੇ ਆ ਦੋ। ਉਹਨਾਂ ਵਿੱਚ ਜੋ ਆ ਸਭ ਤੋਂ ਪਹਿਲਾਂ ਉਹਦਾ ਸਿਲੇਬਸ ਹੈਗਾ ਸਿਧਾਂਤ, ਇਤਿਹਾਸ ਤੇ ਪ੍ਰਵਿਰਤੀਆਂ, ਮੱਧਕਾਲੀ ਕਾਵਿ ਚੇਤਨਾ, ਮੱਧਕਾਲੀ ਪ੍ਰਕਿਰਤਿਕ ਅਤੇ ਬਿਰਤਾਂਤਿਕ ਕਵਿਤਾ ਦੇ ਪ੍ਰਮੁੱਖ ਲੱਛਣ ਅਤੇ ਪ੍ਰਵਿਰਤੀਆਂ। ਐਂਡ ਸੈਕਿੰਡ ਨੰਬਰ ਤੇ ਆ ਮੱਧਕਾਲ ਦੇ ਤਿੰਨ ਪ੍ਰਮੁੱਖ ਕਵੀ ਦਿੱਤੇ ਹੋਏ ਆ, ਗੁਰੂ ਅਰਜਨ ਦੇਵ ਜੀ, ਬੁੱਲ੍ਹੇ ਸ਼ਾਹ and Guru Gobind Singh. And third number ਤੇ ਸ਼ੋਰਟ ਕੁਐਸਚਨ ਆਨਸਰ ਆ। ਐਂਡ ਜੋ ਗੁਰੂ ਅਰਜਨ ਦੇਵ ਜੀ, ਉਹਨਾਂ ਦੀ ਜਿਹੜੀ ਰਚਨਾ ਆ ਉਹ ਸੁਖਮਨੀ ਆ, ਐਂਡ ਜੋ ਬੁੱਲ੍ਹੇ ਸ਼ਾਹ ਆ ਉਹਨਾਂ ਦੀ ਕਾਫੀਆਂ ਆ, ਐਂਡ ਗੁਰੂ ਗੋਬਿੰਦ ਸਿੰਘ ਦੀ ਚੰਡੀ ਦੀ ਵਾਰ ਆ। ਐਂਡ ਇਹ ਸਾਡਾ ਸੀਗਾ ਸਿਲੇਬਸ। ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਤੁਸੀਂ ਇਹਦੇ ਚੋਂ ਸਕਿੱਪ ਕੀ ਕਰ ਸਕਦੇ ਹੋ। ਵੈਸੇ ਤਾਂ ਤੁਹਾਨੂੰ ਜ਼ਰੂਰੀ ਨਹੀਂ ਹੈ ਕਿ ਜੋ ਮੈਂ ਸਕਿੱਪ ਕਰਨਾ ਦੱਸਿਆ ਤੁਸੀਂ ਉਹੀ ਕਰਨਾ, ਜਿਹੜਾ ਤੁਹਾਨੂੰ ਈਜ਼ੀ ਲੱਗਦਾ ਉਹ ਤੁਸੀਂ ਕਰੋ ਐਂਡ ਜਿਹੜਾ ਤੁਹਾਨੂੰ ਔਖਾ ਲੱਗਦਾ ਉਹ ਤੁਸੀਂ ਛੱਡ ਸਕਦੇ ਹੋ। ਐਂਡ ਦੇਖੋ, ਜੋ ਆਪਣੇ ਕੋਲ ਉੱਪਰ ਵਾਲਾ ਆ, ਜੋ ਦੋ ਕੁਐਸਚਨਸ ਆਣੇ ਆ, ਉਹਦੇ ਵਿੱਚੋਂ ਇੱਕ ਕਰਨਾ ਆ। ਉਹਦੇ ਵਿੱਚੋਂ ਤਾਂ ਦੇਖੋ ਆਪਣੇ ਕੋਲ ਉਹਨਾਂ ਨੇ ਦਿੱਤਾ ਹੋਇਆ ਵਾ ਮੱਧਕਾਲੀ ਕਾਵਿ ਚੇਤਨਾ, ਮੱਧਕਾਲੀ ਪ੍ਰਕਿਰਤਿਕ ਅਤੇ ਬਿਰਤਾਂਤਿਕ ਕਵਿਤਾ ਦੇ ਪ੍ਰਮੁੱਖ ਲੱਛਣ ਅਤੇ ਪ੍ਰਵਿਰਤੀਆਂ। ਇਹਦੇ ਵਿੱਚੋਂ ਆਪਾਂ ਮਤਲਬ ਕਿ ਆਪਾਂ ਨੂੰ ਦਿੱਤੇ ਹੋਏ ਆ ਉਹਨਾਂ ਨੇ ਟੋਟਲ ਤਿੰਨ ਟੌਪਿਕ ਦਿੱਤੇ ਆ। ਇੱਕ ਤਾਂ ਹੋ ਗਿਆ ਮੱਧਕਾਲੀ ਕਾਵਿ ਚੇਤਨਾ, ਦੂਸਰਾ ਹੋ ਗਿਆ ਮੱਧਕਾਲੀ ਪ੍ਰਕਿਰਤਿਕ ਅਤੇ ਬਿਰਤਾਂਤਿਕ ਕਵਿਤਾ। ਇਹ ਹੋ ਗਏ ਦੋ ਹੋ ਗਏ ਨਾ। ਤੇ ਇਹਦੇ ਵਿੱਚੋਂ ਇਹਨਾਂ ਦੇ ਜਿਹੜਾ ਪ੍ਰਕਿਰਤਿਕ ਆ ਉਹਦੇ ਲੱਛਣ ਵੀ ਦੱਸਣੇ ਆ ਐਂਡ ਬਿਰਤਾਂਤਿਕ ਦੇ ਲੱਛਣ ਵੀ ਦੱਸਣੇ ਆ, ਪ੍ਰਕਿਰਤਿਕ ਦੀਆਂ ਪ੍ਰਵਿਰਤੀਆਂ ਵੀ ਦੱਸਣੀਆਂ ਵਾ ਐਂਡ ਨਾਲ ਨਾਲ ਬਿਰਤਾਂਤਿਕ ਕਵਿਤਾ ਦੀਆਂ ਪ੍ਰਵਿਰਤੀਆਂ ਵੀ ਦੱਸਣੀਆਂ ਆ। ਸੋ ਆਪਣੇ ਕੋਲ ਇਹ ਹਿਸਾਬ ਲਾ ਲਓ ਕਿ ਆਪਣੇ ਕੋਲ ਇਹ ਤਿੰਨ ਕੁਐਸਚਨਸ ਆ, ਹੈ ਨਾ। ਇਹਦੇ ਵਿੱਚੋਂ ਆਪਾਂ ਦੋ ਕਰਨੇ ਆ। ਇਹਦੇ ਵਿੱਚੋਂ ਜਿੱਦਾਂ ਕਿ ਮੈਂ ਜੋ ਕੀਤਾ ਆ, ਮੈਂ ਫਸਟ ਵਾਲੇ ਨੂੰ ਛੱਡਿਆ ਹੋਇਆ ਆ ਐਂਡ ਬਾਕੀ ਦੇ ਕੀਤੇ ਆ। ਜੇ ਤੁਹਾਨੂੰ ਬਾਕੀ ਦੇ ਸੌਖੇ ਲੱਗਦੇ ਆ ਤਾਂ ਤੁਸੀਂ ਉਹ ਮਤਲਬ ਕਿ ਕਰ ਲਓ, ਜੇ ਤੁਹਾਨੂੰ ਇਹ ਵਾਲਾ ਸੌਖਾ ਲੱਗਦਾ ਤਾਂ ਇਹ ਕਰਕੇ ਬਾਕੀ ਦਾ ਉਹਦੇ ਵਿੱਚੋਂ ਇੱਕ ਤੁਸੀਂ ਪਾਰਟ ਛੱਡ ਸਕਦੇ ਹੋ। ਸੋ ਇਹ ਸੀਗਾ। ਐਂਡ ਸੈਕਿੰਡ ਨੰਬਰ ਆ ਜੋ ਉਹ ਹੈਗਾ ਆਪਣਾ, ਤਿੰਨ ਉਹਨਾਂ ਨੇ ਕਵੀ ਦਿੱਤੇ, ਇਹਨਾਂ ਵਿੱਚੋਂ ਕੋਈ ਦੋ ਕਵੀ ਕਰ ਲਓ। ਜਿਵੇਂ ਕਿ ਜੋ ਮੈਂ ਕੀਤਾ ਸੀਗਾ, ਜੋ ਮੈਨੂੰ ਆਸਾਨ ਲੱਗਾ ਸੀਗਾ, ਵੈਸੇ ਆਸਾਨ ਸਾਰੇ ਹੀ ਆ, ਵੈਸੇ ਆਪਣੀ ਇੱਕ ਚੋਇਸ ਹੁੰਦੀ ਆ ਨਾ ਕਿ ਆਪਾਂ ਆਹ ਕਰ ਲੈਣੇ, ਚਲੋ ਸਾਨੂੰ ਆਹ ਥੋੜ੍ਹਾ ਜ਼ਿਆਦਾ ਆਉਂਦਾ। ਸੋ ਮੈਂ ਇਹਦੇ ਵਿੱਚੋਂ ਬੁੱਲ੍ਹੇ ਸ਼ਾਹ ਜੋ ਉਹਦੀਆਂ ਕਾਫੀਆਂ ਕੀਤੀਆਂ ਸੀ ਅਤੇ ਗੁਰੂ ਗੋਬਿੰਦ ਸਿੰਘ ਦੀ ਚੰਡੀ ਦੀ ਵਾਰ ਕੀਤੀ ਹੈ। ਜੇ ਤੁਹਾਨੂੰ ਸੁਖਮਨੀ ਸਾਹਿਬ ਸੌਖਾ ਲੱਗਦਾ ਹੈ ਤਾਂ ਤੁਸੀਂ ਗੁਰੂ ਅਰਜਨ ਦੇਵ ਦੀ ਰਚਨਾ ਵੀ ਕਰ ਸਕਦੇ ਹੋ। ਸੋ ਸਾਡਾ ਇਹ ਅੱਜ ਦੀ ਵੀਡੀਓ ਸੀਗੀ ਐਂਡ ਇਹਦੇ ਵਿੱਚ ਮੈਂ ਤੁਹਾਨੂੰ ਸਿਲੇਬਸ ਦੱਸਿਆ, ਨਾਲ ਦੀ ਨਾਲ ਸਕਿੱਪ ਕਰਨਾ ਸਿਲੇਬਸ ਦੱਸਿਆ ਕਿ ਕਿੱਦਾਂ ਕਰਕੇ ਤੁਸੀਂ ਆਪਣਾ ਵਧੀਆ ਮਾਰਕਸ ਲੈ ਸਕਦੇ ਹੋ ਐਂਡ ਨਾਲੇ ਥੋੜ੍ਹਾ ਪੜ੍ਹ ਕੇ ਤੁਸੀਂ ਵਧੀਆ ਮਾਰਕਸ ਲੈ ਸਕਦੇ ਹੋ। ਸੋ ਇਹ ਸਾਡੀ ਅੱਜ ਦੀ ਵੀਡੀਓ ਸੀਗੀ ਐਂਡ ਤੁਹਾਨੂੰ ਵਧੀਆ ਲੱਗੀ ਹੋਏਗੀ ਐਂਡ ਇਸ ਨੂੰ ਸ਼ੇਅਰ ਕਰ ਦਿਓ ਐਂਡ ਲਾਈਕ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।